ਸੁਖਬੀਰ ਸਿੰਘ ਬਾਦਲ ਜੋ ਘਰੇ ਬੈਠੇ ਹੈ, ਜਿਹੜੇ ਜਿਨ੍ਹਾਂ ਦਾ ਇੱਕ ਇੱਕ ਮਿੰਟ ਜਿਹੜਾ ਆ ਸ਼੍ਰੋਮਣੀ akali dal ਵਾਸਤੇ ਜ਼ਰੂਰੀ ਹੈ ਤੇ ਜਿਨ੍ਹਾਂ ਦੀ ਸਰਗਰਮੀ ਜਿਹੜੀ ਆ akali dal ਪਲ ਪਲ ਤੇ ਮੰਗਦਾ ਆ, ਤੇ ਉਹਨਾਂ ਨੂੰ ਢਾਈ ਮਹੀਨੇ ਤੋਂ ਘਰੇ ਬਿਠਾਇਆ ਹੋਵੇ ਤੇ ਅਗਲੇ ਪਾਸੇ ਵੀ ਕੋਈ ਨਜ਼ਰ ਨਾ ਆ ਰਿਹਾ ਹੋਵੇ, ਫਿਰ ਕੁਦਰਤੀ ਹੈ ਕਿ ਮਨ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਉੱਠਦੇ ਨੇ। ਤੇ ਮੈਂ ਮਹਿਸੂਸ ਕਰਦਾ ਹਾਂ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਅੱਜ ਪ੍ਰਧਾਨਗੀ ਤੋਂ ਅਸਤੀਫਾ ਦੇਣ ਵਾਲਾ ਕਦਮ ਹੈ, ਉਹ ਇਸੇ ਕਾਰਨ ਚੁੱਕਿਆ ਹੈ, ਤੇ ਕਾਰਨ ਕੋਈ ਹੋਰ ਹੋਵੇ ਮੈਂ ਪੱਕਾ ਤੇ ਕਹਿ ਨਹੀਂ ਸਕਦਾ।
ਹਾਂਜੀ ਸਰ, ਕਿੱਦਾਂ ਦੇਖਦੇ ਹੋ ਸੁਖਬੀਰ ਬਾਦਲ ਵੱਲੋਂ ਅਸਤੀਫਾ ਜਿਹੜਾ ਦਿੱਤਾ ਗਿਆ, ਤੁਹਾਡੇ ਵੱਲੋਂ ਵੀ ਇੱਕ ਟਵੀਟ ਕੀਤਾ ਗਿਆ ਸੀ, ਕਿੱਦਾਂ ਦੇਖਦੇ ਹੋ?
ਦੇਖੋ, ਜਿਹੜਾ ਤੇ ਸਿੱਖੀ ਦੇ ਨਾਲ ਰੂਹ ਤੋਂ ਜੁੜਿਆ ਹੈ ਤੇ ਜਿਹਦੀ ਅਕਾਲੀ ਸੋਚ ਹੈ, ਉਹ ਹਮੇਸ਼ਾ ਹੀ ਸਿੱਖ ਰਾਜਨੀਤੀ ਦੀ ਤੇ akali dal ਦੀ ਚੜ੍ਹਦੀ ਕਲਾ ਮੰਗਦਾ ਹੈ। ਪਰ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਜਿਸ ਤਰ੍ਹਾਂ ਦਾ ਵਰਤਾਰਾ ਚੱਲ ਰਿਹਾ ਹੈ, ਉਹ ਵੀ ਲੋਕ ਬਹੁਤ ਵੱਡੀ ਗਿਣਤੀ 'ਚ ਨੇ ਜਿਹੜੇ ਜਦੋਂ akali dal ਨੂੰ ਢਾਹ ਲੱਗਦੀ ਹੈ ਜਾਂ ਸਿੱਖ ਰਾਜਨੀਤੀ ਕਮਜ਼ੋਰ ਹੁੰਦੀ ਹੈ ਜਾਂ ਸਿੱਖ ਕੌਮ 'ਚ ਵੰਡੀਆਂ ਪੈਂਦੀਆਂ ਨੇ, ਜਿਹੜੇ ਖੁਸ਼ ਹੁੰਦੇ ਨੇ, ਪਰ ਉਹਨਾਂ ਲੋਕਾਂ ਦੀ ਵੀ ਗਿਣਤੀ ਬਹੁਤ ਵੱਡੀ ਹੈ। ਜਦੋਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਜਿਹਦੇ ਨਾਲ akali dal ਕਿਸੇ ਚਰਚਾ 'ਚ ਆਉਂਦਾ ਹੈ ਜਾਂ ਸਿੱਖ ਰਾਜਨੀਤੀ ਨੂੰ ਢਾਹ ਲੱਗਦੀ ਹੈ, ਤੇ ਦੁਖੀ ਹੋਣ ਵਾਲਿਆਂ ਦੀ ਵੀ ਬਹੁਤ ਵੱਡੀ ਗਿਣਤੀ ਹੈ। ਚਾਹੇ ਇਹ ਸਤਿਗੁਰੂ ਜਾਣਦਾ ਆ, ਬੀਤੇ ਦੇ ਵਿੱਚ ਵੀ ਸ਼੍ਰੋਮਣੀ akali dal ਤੇ ਬੜੇ ਤੂਫਾਨ ਆਏ ਨੇ, ਬੜੀਆਂ ਹਨੇਰੀਆਂ ਆਈਆਂ ਨੇ, ਝੱਖੜ ਆਏ ਨੇ। ਹਮੇਸ਼ਾ ਹੀ ਸ਼੍ਰੋਮਣੀ akali dal ਚੜ੍ਹਦੀ ਕਲਾ ਦੇ ਨਾਲ ਫਿਰ ਜਿਹੜਾ ਆ ਉਹ ਆਪਣੇ ਜਾਹੋ ਜਲਾਲ ਚ ਆਉਂਦਾ ਰਿਹਾ। ਤੇ ਹੁਣ ਵੀ ਜਿਹੜਾ ਆ ਫਿਰ ਭੌਂ ਕੇ ਜਿਹੜਾ ਸ਼੍ਰੋਮਣੀ akali dal ਉਸੇ ਤਰ੍ਹਾਂ ਹੀ ਮਜ਼ਬੂਤੀ ਦੇ ਨਾਲ ਤੇ ਪੰਜਾਬੀਆਂ ਦੀ ਪਹਿਲ ਬਣ ਕੇ, ਸਿੱਖਾਂ ਦੀ ਪਹਿਲ ਬਣ ਕੇ ਪੰਥ ਤੇ ਪੰਜਾਬ ਦੀ ਸੇਵਾ ਕਰੇਗਾ। ਪਰ ਦੇਖੋ, ਮੈਨੂੰ ਨਹੀਂ ਪਤਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅਸਤੀਫਾ ਪ੍ਰਧਾਨਗੀ ਤੋਂ ਕਿਉਂ ਦਿੱਤਾ ਹੈ। ਕਿ ਪਹਿਲੀ ਤਾਂ ਗੱਲ ਹੈ ਕਿ ਮੈਂ akali dal ਦਾ ਹਿੱਸਾ ਨਹੀਂ, ਪਰ ਮੈਂ ਹਮੇਸ਼ਾ ਹੀ ਸਿੱਖ ਰਾਜਨੀਤੀ ਦੀ ਤੇ akali dal ਦੀ ਚੜ੍ਹਦੀ ਕਲਾ ਚਾਹੁੰਦਾ।
ਔਰ ਭਾਵੇਂ ਕਿ ਵੱਖ-ਵੱਖ ਚਰਚਾਵਾਂ ਚੱਲਦੀਆਂ ਹੋਣ ਜਾਂ ਵੱਖ-ਵੱਖ ਪ੍ਰਤੀਕਰਮ ਆ ਰਹੇ ਹੋਣ ਜਾਂ ਦਿੱਤੇ ਜਾ ਰਹੇ ਹੋਣ, ਪਰ ਜੋ ਮੇਰਾ ਮਨ ਕਹਿੰਦਾ ਆ ਕਿ ਅੱਜ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹਦੇ ਬਾਰੇ ਹਾਲਾਤ ਪੈਦਾ ਕੀਤੇ ਗਏ ਨੇ, ਜਿਸ ਤਰ੍ਹਾਂ ਉਹਦੇ ਕਿਰਦਾਰ ਦੇ ਉੱਤੇ ਸਵਾਲ ਖੜ੍ਹੇ ਕੀਤੇ ਜਾਂਦੇ ਰਹੇ, ਉਹਦੇ ਵਿਹਾਰ ਦੇ ਉੱਤੇ ਸਵਾਲ ਖੜ੍ਹੇ ਕੀਤੇ ਜਾਂਦੇ ਰਹੇ ਔਰ ਹਮੇਸ਼ਾ ਹੀ ਤਿੱਖੇ ਸਵਾਲਾਂ ਦੇ ਜਿਹੜੇ ਮਾੜੇ ਤੇ ਭੈੜੇ ਸਵਾਲ ਨੇ ਉਹਨਾਂ ਦੇ ਕਟਘਰੇ 'ਚ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਸ਼ਕਤੀਆਂ ਨੇ ਜਿਹੜੀਆਂ ਨਾ ਤੇ ਪੰਥ ਹਿਤੈਸ਼ੀ ਨੇ, ਨਾ ਪੰਜਾਬ ਹਿਤੈਸ਼ੀ ਨੇ, ਨਾ akali dal ਦੀਆਂ ਹਿਤੈਸ਼ੀ ਨੇ ਤੇ ਨਾ ਸਿੱਖ ਰਾਜਨੀਤੀ ਦੀਆਂ ਹਿਤੈਸ਼ੀ ਨੇ, ਹਮੇਸ਼ਾ ਉਹਨਾਂ ਨੂੰ ਖੜ੍ਹਾ ਰੱਖਿਆ ਹੈ। ਔਰ ਦੂਸਰੀ ਗੱਲ ਹੈ ਕਿ ਜਿਹੜੀ ਢਾਈ ਮਹੀਨੇ ਤੋਂ ਸੁਖਬੀਰ ਸਿੰਘ ਬਾਦਲ ਜੋ ਘਰੇ ਬੈਠੇ ਹੈ, ਜਿਹੜੇ ਜਿਨ੍ਹਾਂ ਦਾ ਇੱਕ ਇੱਕ ਮਿੰਟ ਜਿਹੜਾ ਆ ਸ਼੍ਰੋਮਣੀ akali dal ਵਾਸਤੇ ਜ਼ਰੂਰੀ ਹੈ ਤੇ ਜਿਨ੍ਹਾਂ ਦੀ ਸਰਗਰਮੀ ਜਿਹੜੀ ਆ akali dal ਪਲ ਪਲ ਤੇ ਮੰਗਦਾ ਆ, ਤੇ ਉਹਨਾਂ ਨੂੰ ਢਾਈ ਮਹੀਨੇ ਤੋਂ ਘਰੇ ਬਿਠਾਇਆ ਹੋਵੇ ਤੇ ਅਗਲੇ ਪਾਸੇ ਵੀ ਕੋਈ ਨਜ਼ਰ ਨਾ ਆ ਰਿਹਾ ਹੋਵੇ, ਫਿਰ ਕੁਦਰਤੀ ਹੈ ਕਿ ਮਨ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਉੱਠਦੇ ਨੇ। ਤੇ ਮੈਂ ਮਹਿਸੂਸ ਕਰਦਾ ਹਾਂ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਅੱਜ ਪ੍ਰਧਾਨਗੀ ਤੋਂ ਅਸਤੀਫਾ ਦੇਣ ਵਾਲਾ ਕਦਮ ਹੈ ਉਹ ਇਸੇ ਕਾਰਨ ਚੁੱਕਿਆ ਹੈ, ਤੇ ਕਾਰਨ ਕੋਈ ਹੋਰ ਹੋਵੇ ਮੈਂ ਪੱਕਾ ਤਾਂ ਕਹਿ ਨਹੀਂ ਸਕਦਾ, ਪਰ ਮੇਰਾ ਜੋ ਮਨ ਕਹਿੰਦਾ ਹੈ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ, ਜਿਸ ਤਰ੍ਹਾਂ ਦਾ ਉਹਨੂੰ ਆਪਾਂ ਕਹਿ ਦਈਏ ਕਿ ਜਲੀਲ ਕੀਤਾ ਜਾ ਰਿਹਾ ਹੈ, ਭਾਵੇਂ ਕਿ ਮੈਂ ਕੋਈ ਸੁਖਬੀਰ ਸਿੰਘ ਬਾਦਲ ਦੇ ਉਸ ਗੱਲ ਦੇ ਹੱਕ 'ਚ ਨਹੀਂ ਜਿਹੜੀ ਉਹਨੇ ਪੰਥਕ ਭਾਵਨਾ ਦੀ ਉਲੰਘਣਾ ਕੀਤੀ ਹੈ ਜਾਂ ਜਿਹੜੇ ਉਹ ਦੋਸ਼ਾਂ ਦਾ ਸਾਹਮਣਾ ਕਰ ਰਿਹਾ ਹੈ। ਦੋ ਦੋਸ਼ਾਂ ਦਾ ਤੇ ਮੈਂ ਵੀ ਲੰਬੇ ਸਮੇਂ ਤੋਂ ਗਵਾਹ ਹਾਂ, ਭਾਵੇਂ ਪਾਰਟੀ ਦੇ ਵਿੱਚ ਵੀ ਗੱਲ ਉਠਾਉਂਦਾ ਰਿਹਾ ਤੇ ਮੈਂ ਪਾਰਟੀ ਤੋਂ ਬਾਹਰ ਵੀ ਉਸੇ ਸਮੇਂ ਤੋਂ ਗੱਲ ਕਰਦਾ ਆ ਰਿਹਾ ਕਿ ਪੰਥਕ ਸਰਕਾਰ ਦੇ ਵਿੱਚ, ਅਕਾਲੀ ਸਰਕਾਰ ਦੇ ਵਿੱਚ ਸੈਣੀ ਨੂੰ ਡੀ ਜੀ ਪੀ ਲਾਉਣਾ ਤੇ ਇਜ਼ਹਾਰ ਆਲਮ ਨੂੰ ਸ਼੍ਰੋਮਣੀ akali dal ਦੀ ਟਿਕਟ ਦੇਣਾ ਇੱਕ ਵੱਡਾ ਗੁਨਾਹ ਹੈ। ਤੇ ਬਾਕੀ ਜਿਹੜੇ ਵਰਤਾਰੇ ਵਾਪਰੇ ਨੇ ਸ਼ਾਇਦ ਉਸੇ ਕੜੀ ਦੇ ਨਾਲ ਜੁੜਦੇ ਹੋਏ ਵਾਪਰੇ ਹੈ। ਤੇ ਉਹ ਸੁਖਬੀਰ ਸਿੰਘ ਬਾਦਲ ਕੋਲੋਂ ਜਾਂ ਬਾਕੀ ਅਕਾਲੀ ਲੀਡਰਸ਼ਿਪ ਕੋਲੋਂ ਜਾਂ ਉਸ ਸਮੇਂ ਦੀ ਸਰਕਾਰ ਕੋਲੋਂ ਜਿਹੜੇ ਕਦਮ ਪੁੱਟੇ ਗਏ ਸੀ ਉਹ ਪੰਥਕ ਭਾਵਨਾ ਦੇ ਵਿਰੁੱਧ ਸੀ। ਤੇ ਮੈਂ ਅੱਜ ਵੀ ਚਾਹੁੰਦਾ ਹਾਂ, ਤੇ ਮੈਂ ਬੜੇ ਲੰਬੇ ਸਮੇਂ ਤੋਂ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਉਹਦੀ ਤਨਖਾਹ ਲੱਗਣੀ ਚਾਹੀਦੀ ਹੈ, ਸਖਤ ਤੋਂ ਸਖਤ ਲੱਗਣੀ ਚਾਹੀਦੀ।
ਪਰ ਜਿਸ ਤਰੀਕੇ ਨਾਲ ਪਿਛਲੇ ਢਾਈਆਂ ਸਾਲਾਂ ਤੋਂ, ਉਹ ਢਾਈਆਂ ਮਹੀਨਿਆਂ ਤੋਂ ਵਰਤਾਰਾ ਚੱਲ ਰਿਹਾ ਹੈ, ਤੇ ਮੇਰਾ ਖਿਆਲ ਹਰ ਇੱਕ ਦੀ ਜ਼ੁਬਾਨ ਤੇ ਚਰਚਾ ਵੀ ਹੈ ਕਿ ਇਹ ਕਿਉਂ ਹੈ। ਕਦੇ ਇਤਿਹਾਸ ਦੇ ਵਿੱਚ ਅਜਿਹਾ ਹੋਇਆ ਹੀ ਨਹੀਂ, ਕਿਉਂਕਿ ਜਿਹੜੇ ਵੀ ਇਤਿਹਾਸ ਪੜ੍ਹਨ ਵਾਲੇ ਨੇ, ਬਾਹਲੀ ਫੌਜ ਤੇ ਇਸ ਤਰ੍ਹਾਂ ਦੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਅਕਾਲ ਤਖਤ ਦੀ ਮਰਿਆਦਾ ਕੀ ਹੈ, ਪੰਥਕ ਪਰੰਪਰਾਵਾਂ ਕੀ ਨੇ, ਔਰ ਬੀਤੇ ਦੇ ਵਿੱਚ ਕਿਹੜੇ ਕਿਹੜੇ ਉੱਥੇ ਫੈਸਲੇ ਆਏ, ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਦੇ ਆਏ, ਕਿਸ ਤਰ੍ਹਾਂ ਦੇ ਆਏ ਤੇ ਕੀ ਉਹਨਾਂ ਦਾ ਨਿਪਟਾਰਾ ਹੋਇਆ, ਕਿਸੇ ਨੂੰ ਕੁਛ ਨਹੀਂ ਪਤਾ। ਬਸ ਨੱਪੀ ਆਉਂਦੇ ਕਿੱਲੀ, ਨੱਪੀ ਆਉਂਦੇ ਪਿਓ ਵਾਲੀ ਕਿੱਲੀ। ਤੇ ਬੀਤੇ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਫੈਸਲੇ ਆਏ, ਉਹਨਾਂ ਦੀ ਸੁਣਵਾਈ ਹੋਈ, ਕਾਰਵਾਈ ਹੋਈ, ਔਨ ਰਿਕਾਰਡ ਹੈ। ਉਹਨਾਂ ਬਾਰੇ ਜੋ ਫੈਸਲੇ ਹੋਏ ਉਹ ਵੀ ਔਨ ਰਿਕਾਰਡ ਹੈ। ਪਰ ਪਤਾ ਨਹੀਂ ਇਹ ਅਜੀਬੋ।